ਸੜਕਾਂ ਤੇ ਡਾਂਗਾਂ ਦੀ ਅੱਗ ਸੇਕੀ, ਅਸੀਂ ਸੜਕਾਂ ਤੇ ਡਾਂਗਾਂ ਦੀ ਅੱਗ ਸੇਕੀ ਐ, ਪਰ ਹੱਕਾਂ ਨੂੰ ਠੰਡ ਲਵਾਈ ਤਾਂ ਨਹੀਂ। ਸਾਡਾ ਕਾਤਲ ਹੀ ਕੱਚਾ ਨਿਸ਼ਾਨਚੀ ਸੀ, ਅਸੀਂ ਗੋਲੀ ਤੋਂ ਕੰਡ ਭੁਆਈ ਤਾਂ ਨਹੀਂ। ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ, ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਬਦਲਾ ਲਿਆਂ ਤੋਂ ਵੀ ਜਿਹੜੀ ਮੁੱਕਣੀ ਨਾ, ਐਨੀ ਲੰਮੀ ਹੈ ਸਾਡੀ ਕਤਾਰ ਲੋਕੋ, ਐਨੀ ਲੰਮੀ ਹੈ ਸਾਡੀ ਕਤਾਰ ਲੋਕੋ। ਕਿਸਾਨ ਭਰਾਵੋ ਤੇ ਲੀਡਰ ਸਾਹਿਬਾਨ, ਅੱਜ ਦਿੱਲੀ ਦੇ ਵਿੱਚ ਉਹੀ ਬੈਠੇ ਨੇ ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀਤੀ ਸੀ। ਦਿੱਲੀ ਦੇ ਵਿੱਚ ਉਹੀ ਬੈਠੇ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ, ਗੁਰੂ ਸਾਡੇ ਬੰਦਾ ਸਿੰਘ ਬਹਾਦਰ, ਗੁਰੂ ਗੋਬਿੰਦ ਸਿੰਘ ਅਤੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ। ਉਹ ਇਕੱਲੇ ਪੰਜਾਬ ਤੇ ਨਹੀਂ, ਸਾਰੇ ਹਿੰਦੁਸਤਾਨ ਦੇ ਨਾਲ ਪੂਰੇ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਸਾਡੀ ਕਿਸਾਨੀ ਨੂੰ ਉਹਨਾਂ ਨੇ ਆਪਣੇ ਇੱਕ ਤਰ੍ਹਾਂ ਦਾ ਕਹਿ ਲਓ ਕਿ ਸਾਡੀ ਪਰਖ ਦਾ ਲੈ ਰਹੇ ਨੇ ਬਾਰ-ਬਾਰ। ਅਸੀਂ 2020 ਤੇ 21 ਦੇ ਵਿੱਚ ਉਹਨਾਂ ਦਾ ਨੱਕ ਰਗੜਾਇਆ ਸੀ, ਉਹਨਾਂ ਨੂੰ ਥੁੱਕ ਕੇ ਉਹਨਾਂ ਤੋਂ ਚਟਾਇਆ ਸੀ। ਉਹਨਾਂ ਨੇ ਖੁਦ ਜਿਹੜੇ ਪਾਰਲੀਮੈਂਟ ਦੇ ਕਾਨੂੰਨ ਪਾਸ ਕੀਤੇ ਸੀ, ਉਹਨਾਂ ਨੇ ਆਪ ਥੁੱਕ ਚੱਟ ਕੇ ਵਾਪਸ ਲਏ ਸੀ। ਜਦੋਂ ਅਸੀਂ ਸਾਰੇ ਪੰਜਾਬ ਦੇ ਅੰਦਰ ਅੰਬਾਨੀ ਤੇ ਅਡਾਨੀ ਦੇ ਸਾਰੀਆਂ ਸੇਵਾਵਾਂ ਤੇ ਉਹਨਾਂ ਦੀ ਪੈਦਾਵਾਰਾਂ ਨੂੰ ਬਾਈਕਾਟ ਕਰਤਾ ਸੀ, ਸਾਰੇ ਟੋਲ ਪਲਾਜ਼ੇ ਖੁੱਲ੍ਹੇ ਸੀ, ਸਾਰੇ ਇਹਨਾਂ ਦੇ ਪੈਟਰੋਲ ਪੰਪ ਬੰਦ ਸੀ। ਤੇ ਮੈਂ ਚੇਤਾਵਨੀ ਦੇਣਾ ਚਾਹੁੰਦਾ ਬੀਜੇਪੀ ਤੇ ਕੇਂਦਰ ਦੀ, ਮੋਦੀ ਤੇ ਅਮਿਤ ਸ਼ਾਹ ਦੀ ਸਰਕਾਰ ਨੂੰ ਕਿ ਤੁਸੀਂ ਪੰਜਾਬ ਦੇ ਵਿੱਚ ਆਪਣੀ ਜਿਹੜੀਆਂ ਤੁਸੀਂ ਜੜ੍ਹਾਂ ਲਾਉਣੀਆਂ ਚਾਹੁੰਦੇ ਹੋ, ਆਹ ਇਕੱਠ ਸਾਡੇ ਕਿਸਾਨਾਂ ਦਾ, ਸਾਡੇ ਪੰਜਾਬ ਦੇ ਲੋਕਾਂ ਦਾ ਤੁਹਾਡਾ ਮਲੀਆਮੇਟ ਕਰ ਦੂਗਾ, ਤੁਹਾਨੂੰ ਦਿੱਲੀ ਚੋਂ ਉਖਾੜ ਕੇ ਰੱਖੂਗਾ, ਕਿਉਂਕਿ ਤੁਸੀਂ ਦਿੱਲੀ ਦੇ ਹਾਕਮ ਹੋ। ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਉਹਨਾਂ ਨੂੰ ਐਮਐਸਪੀ ਨਾ ਦੇ ਕੇ, ਉਹਨਾਂ ਦਾ ਕਰਜ਼ਾ ਮਾਫ ਨਾ ਕਰਕੇ, ਕਿਸਾਨ ਪੈਨਸ਼ਨ ਨਾ ਦੇ ਕੇ, ਉਹਨਾਂ ਦੇ ਕਰਜ਼ਿਆਂ ਦੇ ਉੱਤੇ ਲੀਕ ਨਾ ਮਾਰ ਕੇ, ਨਵੀਂ ਨੀਤੀ ਦਾ ਖਰੜਾ ਲਿਆ ਕੇ ਤੁਸੀਂ ਉਹਨਾਂ ਦਾ ਗਲਾ ਘੁੱਟ ਰਹੇ ਹੋ, ਉਹਨਾਂ ਦਾ ਜੀਣਾ ਹਰਾਮ ਕਰ ਰਹੇ ਹੋ, ਉਹਨਾਂ ਦੀਆਂ ਜ਼ਮੀਨਾਂ ਗਿਰਵੀ ਰੱਖਣ ਦੀ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਬੁਲਾ ਰਹੇ ਹੋ। ਅਸੀਂ ਕਾਰਪੋਰੇਟ ਘਰਾਣਿਆਂ ਨੂੰ ਐਲਾਨ ਕਰਦੇ ਹਾਂ, ਤੁਸੀਂ ਜ਼ੋਰ ਲਾਓ, ਤੁਹਾਡੀ ਨੀਤੀ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਦੂਜੀ ਗੱਲ, ਬਾਰਡਰ ਤੇ ਬੈਠੇ ਸਾਡੇ ਸਾਥੀ ਜਿਹੜੇ ਲੜ ਰਹੇ ਨੇ ਪਿਛਲੇ 11 ਮਹੀਨਿਆਂ ਤੋਂ, ਸਾਲ ਹੋਣ ਜਾ ਰਿਹਾ 12 ਤਰੀਕ ਨੂੰ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਹ ਸੰਯੁਕਤ ਕਿਸਾਨ ਮੋਰਚਾ, ਇਹਦੀ ਪੂਰੀ ਦੀ ਪੂਰੀ ਲੀਡਰਸ਼ਿਪ ਤੇ ਆਹ ਜਿਹੜੇ ਸਾਡੇ ਕਿਸਾਨ ਸਾਥੀ ਬੈਠੇ ਨੇ, ਅਸੀਂ ਤੁਹਾਡੇ ਮੰਗਾਂ ਦੇ ਸਹਿਮਤ ਹਾਂ, ਸਾਡੀਆਂ ਮੰਗਾਂ ਵੀ ਉਹੀ ਨੇ, ਅਸੀਂ ਵੀ ਲੜ ਰਹੇ ਹਾਂ, ਤੁਸੀਂ ਵੀ ਲੜ ਰਹੇ ਹੋ। ਜ਼ਰੂਰ ਉਹ ਸ਼ੁਭ ਦਿਨ ਆਏਗਾ ਜਿੱਦਣ ਤਿੰਨੇ ਪਲੇਟਫਾਰਮ ਇਕੱਠੇ ਹੋ ਕੇ ਦਿੱਲੀ ਦੀਆਂ ਰਗਾਂ ਨੂੰ ਦੱਬਣਗੇ। ਔਰ ਦਿੱਲੀ ਇਤਿਹਾਸਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਪੰਜਾਬੀਆਂ ਦੀ ਦੁਸ਼ਮਣ ਹੈ। ਐ ਪੰਜਾਬ ਦੇ ਲੋਕੋ, ਯਾਦ ਕਰੋ ਉਹਨਾਂ ਦਿਨਾਂ ਨੂੰ। ਹਮੇਸ਼ਾ ਇਹਨਾਂ ਨੇ ਵਿਤਕਰਾ ਕੀਤਾ ਸਾਡੇ ਨਾਲ, ਹਮੇਸ਼ਾ ਧੱਕਾ ਕੀਤਾ, ਹਮੇਸ਼ਾ ਸਾਨੂੰ ਧੋਖਾ ਦਿੱਤਾ। ਇਹ ਪੰਜਾਬ ਦੇ ਲੋਕਾਂ ਨੂੰ ਚੌਕਸ ਹੋਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਇਕੱਲੇ ਆਪਣੇ ਲਈ ਨਹੀਂ, ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ। ਸਾਰੀਆਂ ਕੁਰਬਾਨੀਆਂ ਮੁਗਲ ਰਾਜ ਦੇ ਖਿਲਾਫ, ਅੰਗਰੇਜ਼ਾਂ ਦੇ ਖਿਲਾਫ, ਸਾਰੀਆਂ ਕੁਰਬਾਨੀਆਂ ਦੇ ਵਿੱਚ ਬਾਹਰੋਂ ਆਉਂਦੇ ਸੀ ਅਹਿਮਦ ਸ਼ਾਹ ਅਬਦਾਲੀ, ਕਦੇ ਮੀਰ ਮੰਨੂ ਵਰਗਿਆਂ ਨੇ ਸ਼ਹਾਦਤਾਂ ਲਈਆਂ, ਕਦੇ ਹੋਰ ਜਿਹੜੇ ਇੱਥੇ ਆਉਂਦੇ ਸੀ ਸਾਡੇ ਖੈਬਰ ਦਰੇ ਦੇ ਵਿੱਚੋਂ, ਉਦੋਂ ਸਾਡੇ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਸਿੱਖ ਸਾਡੀ ਜਨਤਾ ਨੇ ਕੁਰਬਾਨੀਆਂ ਦਿੱਤੀਆਂ। ਸੋ ਆਓ, ਉਹਨਾਂ ਕੁਰਬਾਨ ਹੋਏ ਸਾਡੇ ਸਾਥੀਆਂ ਨੂੰ ਯਾਦ ਕਰਦੇ ਹੋਏ ਕਸਮ ਖਾਈਏ ਕਿ ਮੋਦੀ ਤੇ ਅਮਿਤ ਸ਼ਾਹ ਦੀ ਇਸ ਸਾਜ਼ਿਸ਼ ਨੂੰ ਕਦੇ ਵੀ ਪੂਰਾ ਹੋਣ ਨਹੀਂ ਦੇਵਾਂਗੇ, ਸਗੋਂ ਲੜਾਈ ਲੜਾਂਗੇ ਅਤੇ ਪੂਰੇ ਦੇਸ਼ ਦੀ ਕਿਸਾਨੀ, ਪੂਰੇ ਦੇਸ਼ ਦੇ ਲੋਕਾਂ ਦੀਆਂ ਰੀਝਾਂ ਕਿ ਆਓ ਇਸ ਡਿਕਟੇਟਰਾਂ ਦੇ ਖਿਲਾਫ ਲੜਾਈ 'ਚ ਅੱਗੇ ਵਧਾਈਏ। ਦੇਸ਼ ਦੇ ਲੋਕ ਤੁਹਾਡੇ ਸਾਰਿਆਂ ਵੱਲ ਦੇਖ ਰਹੇ ਨੇ ਕਿ ਕਦੋਂ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਸਾਨੂੰ ਹਾਕ ਮਾਰਨਗੇ, ਤਾਮਿਲਨਾਡੂ ਵਾਲਿਆਂ ਨੂੰ, ਕੇਰਲਾ ਵਾਲਿਆਂ ਨੂੰ, ਬੰਗਾਲ ਵਾਲਿਆਂ ਨੂੰ। ਔਰ ਸਾਰੇ ਦੇਸ਼ ਦੀ ਜਨਤਾ ਸੰਯੁਕਤ ਕਿਸਾਨ ਮੋਰਚੇ ਦੇ ਹੋਕੇ ਦੀ ਉਡੀਕ ਕਰ ਰਹੀ ਹੈ। ਔਰ ਜਿਵੇਂ ਕਿਹਾ ਗਿਆ, 2:30 ਵਜੇ ਐਲਾਨ ਹੋਣੇ ਨੇ, ਉਹਨਾਂ ਨੂੰ ਜ਼ਰੂਰ ਸੁਣ ਕੇ ਜਾਣਾ, ਤਾਂ ਜੋ ਸੰਯੁਕਤ ਕਿਸਾਨ ਮੋਰਚਾ ਆਪਣੀ ਉਸ ਵਾਅਦੇ ਨੂੰ, ਆਪਣੇ ਉਸ ਕਰਮ ਨੂੰ ਪੂਰਾ ਕਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।